Welcome ਦੋਸਤੋ, 68 ਨੰਬਰ ਇਹ ਵੀਡੀਓ ਹੈ ਜਿਹੜੀ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਔਰ ਇਹ ਮੈਚ ਜਿਹੜਾ 6 ਅਪ੍ਰੈਲ 2013 ਨੂੰ chauke, ਜਿਹੜਾ ਬਠਿੰਡਾ ਜ਼ਿਲ੍ਹੇ ਦਾ ਪਿੰਡ ਹੈ, ਉੱਥੇ ਖੇਡਿਆ ਗਿਆ। ਸੈਮੀਫਾਈਨਲ ਮੈਚ Dhanaula ਵਰਸਸ Dirba ਦੇ ਵਿਚਕਾਰ। ਧਨੌਲੇ 'ਚ ਜਿਹੜੇ ਦੋ ਖਿਡਾਰੀ ਬਾਹਰੋਂ ਖੇਡ ਰਹੇ ਸੀ ਉਹ raj jhakepal ਔਰ ninidi benra ਸੀ ਔਰ ਦਿੜਬੇ ਦੇ ਵਿੱਚ khushi duggan ਔਰ shelu haryana ਖੇਡ ਰਹੇ ਸੀ। ਦੇਖਣ ਵਾਲੀ ਗੱਲ ਹੈ ਕਿ ਕਿਹੜਾ ਖਿਡਾਰੀ ਆਪਣੀ ਟੀਮ ਨੂੰ ਫਾਈਨਲ ਦੇ ਵਿੱਚ ਪ੍ਰਵੇਸ਼ ਕਰਵਾਉਂਦਾ ਹੈ। ਮੈਚ ਵੇਖੋ।
ਲਓ ਜੀ, ਮੈਚ ਸ਼ੁਰੂ ਹੋ ਚੁੱਕਾ ਹੈ। ਪਹਿਲੀ ਕਬੱਡੀ ਮੈਦਾਨ ਦੇ ਵਿੱਚ ਆਪਾਂ ਵੇਖਾਂਗੇ ਵੀ ਦਿੜਬੇ ਦਾ raj jhot ਪਾਵੇਗਾ। ਦਿੜਬਾ ਦੀ ਟੀਮ ਵੱਲੋਂ raj jhot ਦੀ ਪਹਿਲੀ ਕਬੱਡੀ ਪਵੇਗੀ ਮੈਦਾਨ ਦੇ ਵਿੱਚ। ਉਧਰ ਚਾਰ ਜਾਫੀਆਂ ਦੇ ਵਿੱਚ ਭਿੰਦਾ ਹੋਵੇਗਾ, ਜਖੇਪਲਾਂ ਵਾਲਾ ਰਾਜ ਹੋਵੇਗਾ ਤੇ ਨਾਲ ਬੇਨੜੇ ਪਿੰਡ ਦਾ ਨਿੰਦੀ, ਚਾਰ ਨਾਲ ਗਿਆਨੀ ਹੋਵੇਗਾ। ਧਨੌਲਾ ਦੀ ਟੀਮ ਦੇ ਮਾਸਟਰ ਜਾਗਰ ਸਿੰਘ ਢਿੱਲੋਂ ਦੇ ਚੰਡੇ ਹੋਏ ਖਿਡਾਰੀ ਮੈਦਾਨ ਦੇ ਵਿੱਚ ਖੇਡ ਰਹੇ ਨੇ ਕਿ ਕੋਚਾਂ ਦੇ ਚੰਡੇ ਹੋਏ ਨੇ, ਤਨ ਮਿੱਟੀ ਵਿੱਚ ਰਗੜਾਏ ਨੇ, ਇਹਨਾਂ ਹੱਸ ਕੇ ਜਰਿਆ ਦਰਦਾਂ ਨੂੰ ਜੋ ਇਹਨਾਂ ਹਿੱਸੇ ਆਏ ਨੇ। ਸੱਚ ਰਾਜ ਲਹੇੜੀ ਲਿਖਦਾ ਏ, ਸਾਡੀ ਆਪਣੀ ਵੱਖ ਕਹਾਣੀ ਏ, ਅੱਜ ਦੁਨੀਆ ਖੇਡੇ ਕੌਡੀ ਨੂੰ, ਇਹ ਸਭ ਦੇ ਦਿਲ ਦੀ ਰਾਣੀ ਏ, ਅੱਜ ਦੁਨੀਆ ਖੇਡੇ ਕੌਡੀ ਨੂੰ। raj jhot ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ ਦਿੜਬੇ ਵਾਲਾ ਬੇਨੜੇ ਪਿੰਡ ਦਾ ਨਰਿੰਦਰ ਸਿੰਘ ਹੈ। ਲਓ ਉਧਰਲੇ ਪਾਸੇ ਨਿਮਾ ਭੋਡੀਪੁਰ ਦਾ ਲਾਈਨਮੈਨ ਦੇ ਤੌਰ ਤੇ ਆਪਣੀਆਂ ਸੇਵਾਵਾਂ ਦੇ ਰਿਹਾ, ਦੱਸ ਰਿਹਾ ਹੈ ਵੀ ਪੁਆਇੰਟ ਜਿਹੜਾ raj jhot ਦਾ ਦਿੜਬਾ ਦੀ ਟੀਮ ਦੇ ਲਈ ਜੁੜਦਾ ਹੋਇਆ। ਅਗਲੀ ਕਬੱਡੀ ਮੈਦਾਨ ਦੇ ਵਿੱਚ ਇੱਕ ਧਨੌਲੇ ਵਾਲਾ ਕਾਲਾ ਕਿ 24,000 ਨਮਾਜ਼ ਫਕਰ ਦੀ ਤੂੰ ਪੰਜ ਹੈ ਕਿਹਦੀਆਂ ਪੜਦਾ ਵੇ, ਬੁੱਲੇ ਸ਼ਾਹ ਦਾ ਇੱਕੋ ਹੀ ਮਣਕਾ ਜਿਹੜਾ ਮੌਲਾ ਮੌਲਾ ਕਰਦਾ ਵੇ, ਜਿਹੜਾ ਮੌਲਾ ਮੌਲਾ ਕਰਦਾ ਵੇ। ਧਨੌਲੇ ਵਾਲਾ ਕਾਲਾ ਵਰਤਮਾਨ ਸਮੇਂ ਦਾ ਸੁਪਰਸਟਾਰ ਖਿਡਾਰੀ ਹੈ, ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਲਓ ਵਧਿਆ ਹੋਇਆ, ਹੁਣ ਵੇਖਾਂਗੇ ਵੀ ਦਿੜਬੇ ਦਾ ਕਿਹੜਾ ਜਾਫੀ ਹੈ। ਪੁਆਇੰਟ ਧਨੌਲੇ ਵਾਲੇ ਕਾਲੇ ਦਾ, ਪੁਆਇੰਟ ਰੇਡਰ ਦੇ ਵਾਸਤੇ ਜੁੜਦਾ ਹੋਇਆ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਮਿੱਠੂ ਬੁੱਧਨੇ ਕਾ ਦੋਨੋਂ ਟੀਮਾਂ ਨੂੰ 50-50 ਰੁਪਏ ਦੇ ਰਹੇ ਨੇ, ਬਹੁਤ ਬਹੁਤ ਧੰਨਵਾਦ ਜੀ। ਫਿਰ ਆਪਾਂ ਵੇਖਦੇ ਵੀ ਹਰਿਆਣੇ ਵਾਲਾ ਸ਼ੀਲੂ ਵਧਿਆ ਹੋਇਆ ਇਸ ਸਮੇਂ ਕਬੱਡੀ ਪਾਉਣ ਦੇ ਵਾਸਤੇ। ਹਰਿਆਣੇ ਦਾ ਸ਼ੀਲੂ ਰੋਹਤਕ ਦੇ ਏਰੀਏ ਦਾ, ਜਿਸ ਏਰੀਏ ਨੇ ਵੱਡੇ ਵੱਡੇ ਪਹਿਲਵਾਨ ਪੈਦਾ ਕੀਤੇ ਨੇ ਕੁਸ਼ਤੀ ਦੇ, ਤੇ ਵੱਡੇ ਵੱਡੇ ਰਿਆਸਤੀ ਸ਼ਹਿਰ ਹੈ, ਹਰਿਆਣੇ ਦੇ ਮੁੱਖ ਮੰਤਰੀ ਦਾ ਸ਼ਹਿਰ ਹੈ ਕਹਿੰਦੇ ਰੋਹਤਕ। ਲਓ ਮੈਦਾਨ ਦੇ ਵਿੱਚ ਸ਼ੀਲੂ ਦੀ ਬਹਿਰੜ ਤੇ ਨਰਿੰਦਰ ਸਿੰਘ, ਮਾਰ ਦੋ ਤਾੜੀਆਂ ਬੇਰੜੇ ਵਾਲੇ ਨਿੰਦੀ ਦੇ ਵਾਸਤੇ। ਲੱਗਾ ਹੋਇਆ ਸ਼ਾਨਦਾਰ ਜੱਫਾ ਹੈ, ਚੱਲਦੀ ਹੋਈ ਕੋਸ਼ਿਸ਼ ਹੈ, ਭਰੀਆਂ ਹੋਈਆਂ ਬਗਲਾਂ ਨੇ, ਇਸ ਬਾਹ ਦੇ ਵਿੱਚ ਬਚਣਾ ਮੁਸ਼ਕਲ ਹੈ। ਬੇਰੜੇ ਵਾਲਾ ਨਿੰਦੀ ਦੁਨੀਆ ਦਾ ਜਾਨਦਾਰ ਜਾਫੀ ਖੇਡ ਕਬੱਡੀ ਦਾ, ਪੁਆਇੰਟ ਜੋੜਦਾ ਹੋਇਆ, ਪੁਆਇੰਟ ਧਨੌਲੇ ਦੇ ਵਾਸਤੇ ਹੈ, ਨਿੰਦੀ ਦੇ ਲਈ ਜੁੜਦਾ ਹੋਇਆ।
ਅਗਲੀ ਕਬੱਡੀ ਮੈਦਾਨ ਦੇ ਵਿੱਚ ਬਿੰਦਾ ਧਨੌਲੇ ਵਾਲਾ, ਉਧਰ ਰਣੀਆ ਦਿੜਬੇ ਦਾ ਰਣ ਸਿੰਘ ਰਣਾ ਨੂੰ ਜਿੱਤਣ ਵਾਲਾ, ਨਾਲ ਖੁਸ਼ੀ ਹੈ ਦੂਸਰੀ ਕੰਨੀ ਦੇ ਦਰਸ਼ਨ ਧਿਆਨ ਹੈ। ਲਓ ਮੁਕਾਬਲਾ ਕਹਿੰਦੇ ਵੀ ਖੁਸ਼ੀ ਦੇ ਨਾਲ ਹੋ ਚੁੱਕਾ ਹੈ। ਲਓ ਬਹੁਤ ਵਧੀਆ, ਬਹੁਤ ਵਧੀਆ ਦੁੱਗਾ ਦਾ ਖੁਸ਼ੀ ਦੁਨੀਆ ਦਾ ਜਾਨਦਾਰ ਜਾਫੀ, ਪਰ ਪੁਆਇੰਟ ਧਨੌਲੇ ਵਾਲੇ ਬਿੰਦੇ ਦਾ ਪੁਆਇੰਟ ਰੇਡਰ ਦੇ ਵਾਸਤੇ ਜੁੜਦਾ ਹੋਇਆ। ਫਸਵਾਂ ਮੈਚ ਮੈਦਾਨ ਦੇ ਵਿੱਚ ਚੱਲਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਮੈਦਾਨ ਦੇ ਵਿੱਚ raj jhot, ਦਿੜਬੇ ਵਾਲਾ raj jhot ਅਗਲੀ ਕਬੱਡੀ ਪਾ ਰਿਹਾ ਹੈ ਦਿੜਬਾ ਦੀ ਬੀਐਮਐਸ ਕਲੱਬ ਵੱਲੋਂ। ਫਸਵਾਂ ਮੈਚ ਹੈ, ਪਹਿਲਾ ਸੈਮੀਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਦੋਨੋਂ ਟੀਮਾਂ ਦਾ ਸੁਪਰਸਟਾਰ ਖਿਡਾਰੀ ਨੇ, ਦੋਨੋਂ ਟੀਮਾਂ ਦੇ ਵਿੱਚ ਵੱਖ-ਵੱਖ ਦੇਸ਼ਾਂ ਦੀਆਂ ਵੱਡੀਆਂ ਕਲੱਬਾਂ ਲਈ ਖੇਡਦੇ ਨੇ। ਅਗਲੀ ਕਬੱਡੀ ਰਾਜ ਦੀ ਦਿੜਬਾ ਦੀ ਟੀਮ ਵੱਲੋਂ, ਉਧਰ ਜਖੇਪਲ ਵਾਲਾ ਰਾਜ ਹੈ, ਦੋਨੋਂ ਰਾਜ ਪ੍ਰਸਿੱਧ ਹੋਏ ਨੇ। ਸ਼ਹੀਦ ਬਚਨ ਸਿੰਘ ਕਲੱਬ ਦਿੜਬਾ ਇੰਦਰਜੀਤ ਸਿੰਘ ਧੁੱਗਾ ਦੀ ਟੀਮ ਲਈ ਖੇਡਦੇ ਆ। ਲਓ ਮੈਦਾਨ ਦੇ ਵਿੱਚ ਰਾਜ ਇਸ ਸਮੇਂ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ, ਦਿੜਬੇ ਵਾਲੇ ਰਾਜ ਦੇ ਹਿੱਸੇ ਪੁਆਇੰਟ ਜੁੜਦਾ ਹੋਇਆ। ਆਪਾਂ ਵੇਖਦੇ ਵੀ ਦਿੜਬਾ ਦੀ ਟੀਮ ਦੇ ਲਈ। ਅਗਲੀ ਕਬੱਡੀ ਮੈਦਾਨ ਦੇ ਵਿੱਚ ਕਾਲਾ ਹਰਖੋਵਾਲ ਦਾ ਰੂਪੀ ਤੇ ਗੁਰਵਿੰਦਰ ਨਾਭੇ ਦਾ, ਮੀਆਂ ਵਿੰਡ ਦਾ ਕਾਲਾ ਬੱਬਰ ਸ਼ੇਰ ਹੈ ਮਾਝੇ ਦਾ, ਦੁੱਲਾ ਜੱਸਾ ਸੁੱਖੀ ਕਹਿੰਦੇ ਮਾਨ ਦਵਾਬੇ ਦਾ, ਰਾਜ ਲਹੇੜੀ ਰਾਜ ਖੁਸ਼ੀ ਨੇ ਪੁੱਤ ਮਲਵਈਆਂ ਦੇ। ਦੁਨੀਆ ਭਰ ਦੇ ਵਿੱਚ ਕਹਿੰਦੇ ਹੁਣ ਧੁੰਮਾਂ ਪਈਆਂ ਨੇ, ਦੁਨੀਆ ਭਰ ਦੇ ਵਿੱਚ ਕਹਿੰਦੇ ਹੁਣ ਧੁੰਮਾਂ ਪਈਆਂ ਨੇ। ਦੁੱਗਾ ਵਾਲੇ ਖੁਸ਼ੀ ਨੂੰ ਵੱਧ ਕੇ ਟੱਚ ਕੀਤਾ। ਲਓ ਜੀ ਪੁਆਇੰਟ ਜਿਹੜਾ ਆਪਾਂ ਵੇਖਦੇ ਵੀ ਧਨੌਲੇ ਵਾਲੇ ਕਾਲੇ ਦੇ ਹਿੱਸੇ ਜੁੜਦਾ ਹੋਇਆ। ਦਰਸ਼ਕ ਵੀਰੋ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਜੇ ਮੈਚ ਵਧੀਆ ਲੱਗ ਰਿਹਾ ਦੋਨੋਂ ਟੀਮਾਂ ਦੇ ਖਿਡਾਰੀਆਂ ਦੇ ਵਾਸਤੇ, ਕਿਉਂਕਿ ਦੋਨੋਂ ਟੀਮਾਂ ਦੇ ਵਿੱਚ ਟੌਪ ਦੇ ਖਿਡਾਰੀ ਖੇਡ ਰਹੇ ਨੇ। ਜਿੱਤਾਂ ਹਾਰਾਂ ਬਣੀਆਂ ਆਈਆਂ ਨੇ, ਇੱਕ ਟੀਮ ਨੇ ਜ਼ਰੂਰ ਜਿੱਤਣਾ ਹੈ, ਪਰ ਖੇਡ ਜਿਹੜੀ ਹੈ ਵਧੀਆ ਦਿਖਾ ਰਹੇ ਨੇ ਦੋਨੋਂ ਟੀਮਾਂ ਦੇ ਖਿਡਾਰੀ। ਅਗਲੀ ਕਬੱਡੀ raj jhot ਦੀ ਮੈਦਾਨ ਦੇ ਵਿੱਚ ਫਿਰ ਪੈਂਦੀ ਹੋਈ। ਦਿੜਬੇ ਵਾਲਾ ਰਾਜ ਭਾਰੇਗਾ ਸਰੀਰ ਲੋ ਜਖੇਪਲਾਂ ਵਾਲਾ ਬਾਬੇ ਚੰਦ ਸਿੰਘ ਦਾ ਪੋਤਰਾ, ਪੰਮੀ ਸਿੱਧੂ ਦਾ ਪੇਂਡੂ ਹੈ ਰਾਜ ਜਖੇਪਲ ਵਾਲਾ, ਕਿ ਉੱਡਣਾ ਵਿੱਚ ਅਸਮਾਨ ਦੇ ਜੋ ਚੜ੍ਹ ਕੇ ਵਿੱਚ ਜਹਾਜ਼, ਕਰਕੇ ਮਿਹਨਤ ਲੈ ਕੇ ਕੋਚਿੰਗ ਬਣ ਜਾ ਛੇਤੀ ਛੇਤੀ ਜਖੇਪਲ ਵਾਲਾ ਰਾਜ। ਤੇਰੇ ਤੋਂ ਵੀ ਵਰਖਾ ਹੋਵੇ ਡਾਲਰ ਪਾਉਂਡ ਦੇ ਯੂਰੋ ਦੀ, ਤੇਰੇ ਨਾਮ ਵੀ ਲੱਗ ਜਾਵਣ ਵਿਸ਼ਵ ਦੇ ਕਈ ਖਿਤਾਬ। ਚੱਕ ਦੇ ਪੁੱਤਰਾ ਘਰ ਵਿੱਚ ਆਈ ਗਰੀਬੀ ਨੂੰ, ਮਾਪਿਆਂ ਲਈ ਸੱਜਰੀ ਸਵੇਰ ਬਣ ਜਾ। ਕੁੱਖੋਂ ਜੰਮੇ ਦਾ ਹੁਣ ਮਾਂ ਆਖਦੀ ਐ ਪੁੱਤਾ ਤੂੰ ਕਬੱਡੀ ਦਾ ਪਲੇਅਰ ਬਣ ਜਾ। ਮਾਵਾਂ ਦਾ ਆਸ਼ੀਰਵਾਦ ਆ ਪੁੱਤਰਾਂ ਦੇ ਨਾਲ। ਲਓ ਅਗਲੀ ਕਬੱਡੀ ਮੈਦਾਨ ਦੇ ਵਿੱਚ ਆਪਾਂ ਵੇਖਦੇ ਵੀ ਬਿੰਦਾ ਧਨੌਲੇ ਵਾਲਾ ਪੁੱਤਰਾਂ ਦੀ ਚੜ੍ਹਤ ਵੇਖ ਕੇ ਮਾਵਾਂ ਖੁਸ਼ ਹੁੰਦੀਆਂ ਨੇ। ਰਣ ਸਿੰਘ ਨਰਿੰਜਨ ਸਿੰਘ ਘੁਮਾਣ ਦੇ ਦੋ ਪੁੱਤ ਖੇਡਦੇ ਨੇ, ਇੱਕ ਰਣੀਆ ਇੱਕ satti. ਲਓ ਮੈਦਾਨ ਦੇ ਵਿੱਚ ਮੁਕਾਬਲਾ ਰਣੀਏ ਦੇ ਨਾਲ ਹੈ ਕਿ ਚੜ੍ਹਦੀ ਜਵਾਨੀ ਵਿੱਚ ਪਾਉਂਦਾ ਜਿਹੜਾ ਧੂਮਾ। ਰਣੀਆ ਹੈ ਜ਼ਿਲ੍ਹਾ ਸੰਗਰੂਰ ਦਾ, ਮਾਲਵੇ ਦਾ ਦਿੱਲੀ ਉੱਥੇ ਖੇਡਦੇ ਕਬੱਡੀ ਮੁੰਡੇ। ਦਿੜਬਾ ਹੈ ਬੜਾ ਮਸ਼ਹੂਰ ਜਾ, ਜ਼ੋਰ ਤਕਨੀਕ ਨਾਲ ਫੜਦਾ ਰੇਡਰ ਨੂੰ, ਜੱਫਾ ਲਾਉਂਦਾ ਪੂਰਾ ਬਣਾ ਕੇ। ਦਿਨਾਂ 'ਚ ਤੂੰ ਬਣ ਜਾ ਸਟਾਰ ਚੋਬਰਾ, ਕਰ ਮਿਹਨਤਾਂ ਖੁਰਾਕਾਂ ਖਾ ਕੇ। ਦਿਨਾਂ 'ਚ ਤੂੰ ਬਣ ਜਾ ਸਟਾਰ ਚੋਬਰਾ। ਰਣੀਆ ਸਟਾਰ ਹੈ ਖੇਡ ਕਬੱਡੀ ਦਾ, ਦੋ ਵਾਰ ਕੈਨੇਡਾ ਖੇਡਿਆ। ਲਓ ਅਗਲੀ ਕਬੱਡੀ ਮੈਦਾਨ ਦੇ ਵਿੱਚ ਸ਼ੀਲੂ ਦੀ ਪਈ ਰੇਡ ਤੇ ਫਿਰ ਆਪਾਂ ਵੇਖਦੇ ਹਾਂ ਜਖੇਪਲ ਵਾਲਾ ਰਾਜ ਮੁਕਾਬਲਾ ਕਰਦਾ ਹੋਇਆ। ਪੁਆਇੰਟ ਜਿਹੜਾ ਧਾਵੀ ਦਾ, ਪੁਆਇੰਟ BMS club Dirba ਦੇ ਲਈ ਸ਼ੀਲੂ ਦੇ ਵਾਸਤੇ ਜੁੜਦਾ ਹੋਇਆ। ਫਸਵਾਂ ਚੱਲਦਾ ਹੋਇਆ ਮੈਚ
ਅਗਲਾ ਮੈਚ ਕਾਲੋਕੇ ਤੇ ਫਤਿਹਗੜ੍ਹ ਛੰਨਾ ਦਾ ਹੋਵੇਗਾ। ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਪੁੱਜ ਜਾਣ ਜੀ। ਫਤਿਹਗੜ੍ਹ ਛੰਨਾ ਤੇ ਕਾਲੋਕੇ ਅਗਲੇ ਮੈਚ ਦੇ ਵਾਸਤੇ, ਧਨੌਲੇ ਵਾਲਾ ਕਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਮੈਦਾਨ ਦੇ ਵਿੱਚ ਅੱਗੇ ਵੱਲ ਵੱਧਦਾ ਹੋਇਆ। ਲਓ ਧਨੌਲੇ ਵਾਲੇ ਕਾਲੇ ਦੀ ਪਈ ਰੇਡ, ਲੱਭੀ ਤੇ ਨਿੰਦੀ ਨੂੰ ਵੇਖ ਕੇ ਇਹ ਖਿਡਾਰੀ ਭਿੰਦਾ ਤੇ ਕਾਲਾ ਮੈਦਾਨ ਦੇ ਵਿੱਚ ਆਏ ਨੇ। ਦੋਨੋਂ ਭਰਾ ਨੇ, ਬੇਨੜੇ ਵਾਲੇ ਲੱਭੀ ਤੇ ਨਿੰਦੀ ਦੇ ਮਾਮੇ ਦੇ ਪੁੱਤਰ ਨੇ, ਆਪਸ ਦੇ ਵਿੱਚ ਰਿਸ਼ਤੇਦਾਰੀਆਂ ਨੇ ਇਹਨਾਂ ਖਿਡਾਰੀਆਂ ਦੀਆਂ। ਲਓ ਪੁਆਇੰਟ ਜਿਹੜਾ ਜੀ ਧਨੌਲੇ ਵਾਲੇ ਕਾਲੇ ਦਾ। ਕਾਲਾ ਵੀ ਸੁਪਰਸਟਾਰ ਬਣੇਗਾ ਆਉਣ ਵਾਲੇ ਸਮੇਂ ਦੇ ਵਿੱਚ ਖੇਡ ਕਬੱਡੀ ਦਾ। ਪੰਜਾਬ ਦੇ ਕਬੱਡੀ ਕੱਪਾਂ ਦੇ ਸਟਾਰਾਂ ਦੇ ਤੌਰ ਤੇ ਖੇਡਿਆ। ਅਗਲੀ ਕਬੱਡੀ ਮੈਦਾਨ ਦੇ ਵਿੱਚ raj jhot ਦਿੜਬੇ ਵਾਲੇ ਦੀ, ਡੌਲੇ ਉੱਤੇ ਖੰਡਾ ਖੁਣਵਾਇਆ ਹੋਇਆ ਹੈ ਔਰ ਗੱਜ ਚੌੜੀ ਛਾਤੀ ਹੈ। ਮੈਦਾਨ ਦੇ ਵਿੱਚ ਅੱਗੇ ਵੱਲ ਵਾਧਾ ਹੋਇਆ ਕਿ ਹੋਵੇ ਠੰਡ ਕੜਾਕੇ ਦੀ ਜਾਂ ਲੋਹਾ ਗਰਮੀ ਦਾ, ਕੁਝ ਪਾਉਣ ਦੀ ਖਾਤਰ ਡੰਡ ਬੈਠਕਾਂ ਕੱਢਣੇ ਪੈਂਦੇ ਨੇ। ਦਿਲ ਵਿੱਚ ਹੋਵੇ ਜਜ਼ਬਾ ਜੇ ਕੁਝ ਕਰਕੇ ਦੱਸਣ ਦਾ, ਸੁੱਖ ਆਰਾਮ ਨੀਂਦ ਬਿਸਤਰੇ ਛੱਡਣੇ ਪੈਂਦੇ ਨੇ। ਸੁਖਵੀਰ ਸਰਾਮਾ ਬਣਿਆ ਹੀਰੋ ਖੇਡ ਕਬੱਡੀ ਦਾ। ਗੱਭਰੂ ਪੁੱਤ ਮਾਵਾਂ ਦੇ ਰਾਜਾ ਨਾਂ ਚਮਕਾਉਂਦੇ ਨੇ, ਗੱਭਰੂ ਪੁੱਤ ਮਾਵਾਂ ਦੇ ਰਾਜਾ ਨਾਂ ਚਮਕਾਉਂਦੇ ਨੇ, ਨਾਂ ਚਮਕ ਰਹੇ ਨੇ। ਮਾਰ ਦੋ ਤਾੜੀਆਂ ਬੇਨੜੇ ਵਾਲੇ ਨਿੰਦੀ ਦੇ ਵਾਸਤੇ। ਨਿੰਦੀ ਜਾਨਦਾਰ ਜਾਫੀ ਹੈ ਖੇਡ ਕਬੱਡੀ ਦਾ। ਤਾਂ ਪੁਆਇੰਟ ਜਿਹੜਾ ਆਪਾਂ ਵੇਖਦੇ ਵੀ ਨਿੰਦੀ ਦੇ ਵਾਸਤੇ ਹੈ। ਨਰਿੰਦਰ ਸਿੰਘ ਕਰੋੜਾਂ ਦੀ ਕਬੱਡੀ ਖੇਡਿਆ, ਉਧਰ ਦੁੱਗਾ ਵਾਲਾ ਖੁਸ਼ੀ ਕਰੋੜਾਂ ਦੀ ਕਬੱਡੀ ਖੇਡਿਆ। ਦੋਨੋਂ ਖਿਡਾਰੀ ਕਰੋੜਾਂ ਦੀ ਕਬੱਡੀ ਖੇਡੇ ਨੇ ਵਰਲਡ ਕੱਪ ਦੇ ਵਿੱਚ। ਪਹਿਲੇ ਵਰਲਡ ਕੱਪ ਦੇ ਵਿੱਚ ਖੁਸ਼ੀ ਖੇਡਿਆ, ਦੂਸਰੇ ਦੇ ਵਿੱਚ ਨਿੰਦੀ ਖੇਡਿਆ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਧਨੌਲੇ ਵਾਲਾ ਕਾਲਾ
ਫਿਰ ਮੈਦਾਨ ਦੇ ਵਿੱਚ ਵਾਧਾ ਹੋਇਆ। ਉਧਰ ਦੁੱਗਾ ਵਾਲਾ ਖੁਸ਼ੀ ਮੁਕਾਬਲਾ ਕਰਦਾ ਹੋਇਆ। ਪੁਆਇੰਟ ਜਿਹੜਾ ਧਨੌਲੇ ਵਾਲੇ ਕਾਲੇ ਦਾ ਹੈ। ਪੁਆਇੰਟ ਧਨੌਲਾ ਦੀ ਟੀਮ ਦੇ ਲਈ ਜੁੜਦਾ ਹੋਇਆ। ਹਰਿਆਣੇ ਵਾਲਾ ਸ਼ੀਲੂ ਅਗਲੀ ਕਬੱਡੀ ਪਾ ਰਿਹਾ ਹੈ ਕਿ ਗੁੰਦਵਾ ਸਰੀਰ ਜੀ ਦੇ ਮੋਟੇ ਮੋਟੇ ਪੱਟ ਜੀ, ਘੱਟ ਹੀ ਕਰਾਉਂਦਾ ਗੇੜਾ ਰੇਡਰਾਂ ਤੋਂ ਜਾਫੀਆਂ ਤੋਂ ਜੱਫ ਜੀ। ਰਾਜ ਲਹੇੜੀ ਗੱਲ ਸਿਫਤ ਕਰੇ ਮਰ ਜਾਣੇ ਦੀ, ਦੁਨੀਆ ਤੇ ਚੜ੍ਹਤ ਹੈ ਸ਼ੀਲੂ ਹਰਿਆਣੇ ਦੀ। raj jhakepal ਪਿੰਡ ਦਾ। ਲਓ ਵੱਜੀ ਹੋਈ ਕੈਂਚੀ ਹੈ, ਵੱਜੀਆਂ ਹੋਈਆਂ ਕੈਂਚੀਆਂ ਪਲ ਦੇ ਵਿੱਚ ਖੋਲਦਾ ਹੋਇਆ ਹਰਿਆਣੇ ਵਾਲਾ ਸ਼ੀਲੂ ਪੁਆਇੰਟ ਲੈ ਕੇ ਆਇਆ। ਪੁਆਇੰਟ ਦਿੜਬਾ ਦੀ ਟੀਮ ਦੇ ਵਾਸਤੇ ਹੈ। ਬਹੁਤ ਵਧੀਆ ਮੈਚ। ਅਗਲੀ ਕਬੱਡੀ ਬਿੰਦਾ ਧਨੌਲੇ ਵਾਲਾ, 20 ਸਾਲ ਉਮਰ ਹੈ ਬਿੰਦੇ ਦੀ। ਬਿੰਦਾ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ। darshan dirba ਹੈ, ਧਿਆਨਾ ਦਿੜਬਾ ਹੈ, ਦੁੱਗਾ ਵਾਲਾ ਖੁਸ਼ੀ ਹੈ, ਰਣੀ ਹੈ। ਚਾਰੋਂ ਜਾਫੀ ਪਿੱਛੇ ਹਟਦੇ ਜਾ ਰਹੇ ਨੇ। ਪੂਰੀ ਵਿਆਹ ਦੇ ਵਿੱਚ ਚੇਨ ਬਣੀ ਹੋਈ ਹੈ। ਲਓ ਮੁਕਾਬਲਾ ਦੁੱਗਾ ਵਾਲੇ ਖੁਸ਼ੀ ਦੇ ਨਾਲ ਹੋ ਚੁੱਕਾ ਹੈ। ਇੱਕ ਪਾਸੇ ਦੁਨੀਆ ਦਾ ਸਟਾਰ ਜਾਫੀ, ਦੂਸਰੇ ਪਾਸੇ ਬਿੰਦਾ ਹੈ। ਮੁਕਾਬਲਾ ਸਖਤ ਹੋ ਚੁੱਕਾ ਹੈ। ਸੱਜੇ ਖੱਬੇ ਘੇਰਦਾ ਹੋਇਆ, ਉੜਦੀ ਹੋਈ ਧੂੜ ਦਿਸਦੀ ਹੈ। ਲਓ ਮਾਰ ਦੋ ਤਾੜੀਆਂ, ਮਾਰ ਦੋ ਤਾੜੀਆਂ ਦੁੱਗਾ ਵਾਲੇ ਖੁਸ਼ੀ ਦੇ ਵਾਸਤੇ। ਪੁਆਇੰਟ ਜਿਹੜਾ ਜਾਫੀ ਦਾ, ਪੁਆਇੰਟ ਦੁੱਗਾ ਵਾਲੇ ਖੁਸ਼ੀ ਦਾ। ਕਿ ਦੇਖੋ ਉੱਚਾ ਲੰਮਾ ਗੱਭਰੂ ਜਾਫੀ ਬੜਾ ਤਕੜਾ, ਮਾਂ ਹਰਵੰਸ ਕੌਰ ਪਿਤਾ ਨਿਰਮਲ ਸਿੰਘ ਦਾ ਲਾਡਲਾ, ਪਿੰਡ ਦੁੱਗਾ ਵਿੱਚ ਅੱਖਰਾਂ ਥਾਪੀ ਲਾ ਕੇ ਅੜ ਜਾਂਦਾ, ਕੱਢ ਦਿੰਦਾ ਰੇਡਰ ਦੀਆਂ ਕਸਰਾਂ। ਐਵੇਂ ਨੀ ਲੋਕੀ ਆਮਦੇ ਵੇਖਣ ਇਸ ਦੀਆਂ ਪਕੜਾਂ। ਬੜੈਂਗ ਖੁਸ਼ਦੀਪ ਸਿੰਘ ਖੁਸ਼ੀ ਬਣ ਗਿਆ ਕਬੱਡੀ ਇਤਿਹਾਸ ਦੇ ਪੰਨੇ ਦੀਆਂ ਸਤਰਾਂ। 2012 ਦਾ ਵਰਾ ਦੁੱਗਾ ਦੇ ਖੁਸ਼ੀ ਲਈ ਰਿਹਾ। ਪੰਜਾਬ ਦੇ ਵਿੱਚ ਵੀ ਬੈਸਟ ਜਾਫੀ ਨਾਰਥ ਇੰਡੀਆ ਵੱਲੋਂ ਖੇਡਦੇ ਆ।
ਕੈਨੇਡਾ ਦੇ ਦੋਨੋਂ ਪਾਸਿਓਂ ਦੇ ਖੇਡ ਸੀਜ਼ਨ ਦਾ, ਅੰਟਾਰੀਓ ਤੇ BC ਦੇ ਵਿੱਚ ਵੀ ਬੈਸਟ ਦੁੱਗਾਂ ਦਾ ਖੁਸ਼ੀ ਰਿਹਾ। ਐਬਸਫੋਰਡ ਆਜ਼ਾਦ ਨੇ ਸਾਂਝੇ ਤੌਰ ਤੇ ਟੀਮ ਬਣਾਈ। ਲਓ ਹਰਿਆਣੇ ਵਾਲਾ ਸ਼ੀਲੂ, ਇਸ ਵੇ ਦਿੜਬੇ ਵਾਲਾ ਰਾਜ ਤੇ ਉਧਰ ਭਿੰਦਾ ਹੈ, ਭਿੰਦਾ ਧਨੌਲੇ ਵਾਲਾ, ਇੱਕ ਨਮਾਜ਼ੀਪੁਰ ਦਾ ਭਿੰਦਾ ਹੈ, ਇੱਕ ਭਿੰਦਾ ਆਹ ਨੌਜਵਾਨ ਧਨੌਲੇ ਵਾਲਾ ਕਾਲੇ ਦਾ ਵੀਰ ਮੁਕਾਬਲਾ ਕਰਦਾ ਹੋਇਆ। ਪੁਆਇੰਟ ਜਿਹੜਾ raj jhot ਦਾ ਦਿੜਬਾ ਦੀ ਟੀਮ ਦੇ ਵਾਸਤੇ ਗੁੜਦਾ ਹੋਇਆ। ਪਹਿਲਾ ਸੈਮੀਫਾਈਨਲ ਹੈ, ਮੈਦਾਨ ਦੇ ਵਿੱਚ ਚੱਲਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਕਾਲਾ ਧਨੌਲੇ ਵਾਲਾ ਇਸ ਸਮੇਂ ਅੱਗੇ ਵੱਲ ਵੱਧਦਾ ਹੋਇਆ। ਕਾਲੇ ਧਨੌਲੇ ਦੀ ਪਈ ਰੇਡ ਤੇ ਹੁਣ ਵੇਖਾਂਗੇ ਵੀ ਕਿਹੜਾ ਜਾਫੀ ਮੁਕਾਬਲਾ ਕਰੇਗਾ ਦਿੜਬੇ ਦਾ। ਚਾਰੋਂ ਜਾਫੀ ਬਿਲਕੁਲ ਤਿਆਰ ਨੇ। ਖੁਸ਼ੀ ਨੇ ਕਹਿੰਦੇ ਦਿੜਬੇ ਦਾ ਨਾਂ ਬਤੌਰ ਜਾਫੀ ਖੇਡਦੇ ਵਰਲਡ ਦੇ ਵਿੱਚ ਮਸ਼ਹੂਰ ਕੀਤਾ, ਪਰ ਆਹ ਖਿਡਾਰੀ ਜਿਹੜਾ ਆਪਾਂ ਵੇਖਾਂਗੇ ਵੀ ਗੁਰਧਿਆਨ ਸਿੰਘ ਹੈ, ਦਿੜਬੇ ਵਾਲਾ ਧਿਆਨਾ ਮੁਕਾਬਲਾ ਕਰਦਾ ਹੋਇਆ। ਧਨੌਲੇ ਵਾਲਾ ਕਾਲਾ ਕਹਿੰਦਾ ਵੀ ਫਾਉਲ ਨਹੀਂ ਖੇਡਣਾ ਨੌਜਵਾਨਾਂ, ਫਾਉਲ ਨਹੀਂ ਖੇਡਣਾ। ਇਸ ਸਮੇਂ ਪੁਆਇੰਟ ਜਿਹੜਾ ਕਾਲੇ ਦਾ, ਪੁਆਇੰਟ ਧਨੌਲਾ ਦੀ ਟੀਮ ਦੇ ਲਈ ਜੁੜਦਾ ਹੋਇਆ। ਹਰਿਆਣੇ ਵਾਲਾ ਸ਼ੀਲੂ ਅਗਲੀ ਕਬੱਡੀ ਪਾਉਣ ਦੇ ਵਾਸਤੇ ਰੋਹਤਕ ਦਾ ਸ਼ੀਲੂ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਪਾਟਲ ਦੇ ਨਾਲ ਜੋੜੀ ਮਸ਼ਹੂਰ ਰਹੀ ਹੈ, ਅਨਿਲ ਦੇ ਨਾਲ ਖੇਡਿਆ 2003 ਦੇ ਵਿੱਚ ਪਹਿਲੀ ਵਾਰ ਕੈਨੇਡਾ ਦਾ ਵਰਲਡ ਕੱਪ ਖੇਡਿਆ, ਫਿਰ 8 ਦੇ ਵਾਸਤੇ ਮੇਜਰ ਭਲੂਰ ਲਈ ਖੇਡਿਆ ਤੇ 11 ਦੇ ਵਿੱਚ ਐਫ ਲਈ ਖੇਡਿਆ। ਲਓ ਦੇਵ ਦਿਆਲਪੁਰੇ ਵਾਲਾ, ਦੇਵ ਦਿਆਲਪੁਰੇ ਵਾਲਾ ਦੱਸਦਾ ਹੈ ਵੀ ਜੇ ਕੋਈ ਦੱਸੇ ਗੱਲ ਤਜਰਬੇ ਵਾਲੀ ਤਾਂ ਸੁਣ ਲਈਏ, ਗੱਲ ਨਾ ਪਈਏ ਬਣ ਜਾਈਏ ਉਸਤਾਦ ਜੀ ਭਾਵੇਂ ਤਾਂ ਵੀ ਸਿੱਖਦੇ ਰਹੀਏ, ਜੀ ਜੀ ਕਹੀਏ ਨੀਵੇਂ ਬਈਏ, ਜੇ ਕੋਈ ਦੱਸੇ ਗੱਲ ਤਜਰਬੇ ਵਾਲੀ ਤਾਂ ਸੁਣ ਲਈਏ। ਤਜਰਬਾ ਵੱਡਾ ਹੈ ਸਾਡੇ ਅੰਪਾਇਰ ਸਾਹਿਬਾਨਾਂ ਦਾ। ਪੁਆਇੰਟ ਰੇਡਰ ਦਾ, ਪੁਆਇੰਟ ਜਿਹੜਾ ਸ਼ੀਲੂ ਦਾ ਹੈ। ਅਗਲੀ ਕਬੱਡੀ ਮੈਦਾਨ ਦੇ ਵਿੱਚ ਆਪਾਂ ਫਿਰ ਵੇਖਦੇ ਹਾਂ ਵੀ ਕਾਲਾ ਧਨੌਲੇ ਵਾਲਾ ਪਾਉਂਦਾ ਹੋਇਆ ਨੌਜਵਾਨ। ਫਤਿਹਗੜ੍ਹ ਛੰਨਾ ਤੇ ਕਾਲੋਕੇ ਦੋਨੋਂ ਟੀਮਾਂ ਵੀ ਮੈਦਾਨ ਦੇ ਵਿੱਚ ਪੁੱਜ ਜਾਣ ਜੀ। ਫਤਿਹਗੜ੍ਹ ਛੰਨਾ ਤੇ ਕਾਲੋਕੇ ਅਗਲਾ ਮੈਚ ਹੋਵੇਗਾ ਇਹਨਾਂ ਟੀਮਾਂ ਦੇ ਦਰਮਿਆਨ। ਕਾਲਾ ਧਨੌਲੇ ਵਾਲਾ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਲਓ darshan dirba ਤਗੜਾ ਜਾਫੀ, ਦੋ ਜੱਫੇ ਲਾ ਕੇ ਮੋਟਰਸਾਈਕਲ ਜਿੱਤਣ ਦਾ ਰਿਕਾਰਡ ਹੈ, ਇੱਕ ਜੱਫਾ ਲਾ ਕੇ LCD ਜਿੱਤਣ ਦਾ ਰਿਕਾਰਡ ਹੈ। ਕਹਿੰਦੇ ਵੀ ਦਰਸ਼ਨ ਸਿੰਘ ਦਿੜਬੇ ਦਾ ਜਿਵੇਂ ਘਰਾਚੋਂ ਵਾਲਾ ਮਸ਼ਹੂਰ ਹੋਇਆ, ਜਿਵੇਂ ਜਖੇਪਲਾ ਵਾਲਾ ਮਸ਼ਹੂਰ ਹੋਇਆ। ਲਓ ਮੈਦਾਨ ਦੇ ਵਿੱਚ ਬੱਲੇ ਬੱਲੇ ਹੋ ਜਾਊਗੀ, ਬੱਲੇ ਬੱਲੇ ਹੋ ਚੁੱਕੀ ਹੈ। ਪੁਆਇੰਟ ਜਿਹੜਾ ਕਾਲੇ ਧਨੌਲੇ ਦਾ, ਕਾਲਾ ਧਨੌਲਾ ਮਲੂਕਾ ਕਬੱਡੀ ਕਲੱਬ
ਬਾਈ ਇੱਕ ਮਿੰਟ, ਜੇ ਕਿਸੇ ਨੇ ਰੁਪਈਏ ਦੇਣੇ ਅਸੀਂ ਇੱਧਰ ਬੈਠੇ ਆ, ਆ ਸਾਡੇ ਕੋਲ ਆ ਜਾ, ਅੰਦਰ ਨਾ ਜਾਓ ਚੰਗਾ ਵੀਰਨ ਕੇ। ਆਜੋ ਅੱਜ ਤੁਹਾਡੇ ਦੋ ਵਾਰੀ ਨਾਮ ਬੋਲਾਂਗੇ, ਜੇ ਤੀਜੀ ਵਾਰ ਕਈ ਵਾਰ ਭੁੱਲ ਗਏ ਫੇਰ ਸਿਰ ਤੋਂ ਫੇਰ ਬੋਲਾਂਗੇ ਚੌਥੀ ਵਾਰ। ਹਾਂ ਬੇਨਤੀ ਹੈ ਵੀ ਵੀਰਨ ਕੇ ਅੰਦਰ ਨਹੀਂ ਜਾਣਾ ਕਿਸੇ ਨੇ ਚੰਗਾ, ਸਿਆਣੇ ਤੁਸੀਂ ਸਾਰੇ।
raj jhot ਦਿੜਬੇ ਦਾ ਫਿਰ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ ਕਿ ਚੱਕੀ ਦੇ ਪੁੜ ਵਰਗੀਆਂ ਹਿੱਕਾਂ ਜਿਗਰੇ ਗਾਡਰ ਨੇ, ਜੂਝ ਜੂਝ ਕੇ ਹੰਦਿਆਂ ਦਾ ਡੱਚ ਕਰਦੇ ਬਾਰਡਰ ਨੇ। ਦੇਵੀ ਦਿਆਲ ਪ੍ਰੀਤਾ ਘੋਗਾ ਸ਼ੰਕਰ ਪਿੰਡ ਦਾ ਸੀ, ਬੋਲਾ ਤੇ ਤੋਖੀ ਦੇਵ ਅੱਟਾ ਵੀ ਪੂਰੀ ਹਿੰਡ ਦਾ ਸੀ। ਪਹਿਲਿਆਂ ਦੇ ਵਿੱਚ ਨਾਂ ਆਉਂਦੇ ਨੇ ਇਹਨਾਂ ਸਟਾਰਾਂ ਦੇ, ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ, ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ। ਪੰਜਾਬ ਦੇ ਪੁੱਤਰ ਖੇਡ ਰਹੇ ਨੇ। ਗੁਰਪ੍ਰੀਤ ਸਿੰਘ ਧਨੌਲੇ ਵਾਲਾ, ਢਿੱਲੋਂ ਪਰਿਵਾਰ ਦਾ ਜਾਗਰ ਸਿੰਘ ਦਾ ਭਤੀਜਾ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੈ ਗੁਰਪ੍ਰੀਤ।
ਲਓ ਦੁੱਗਾ ਵਾਲਾ ਖੁਸ਼ੀ ਹੈ, ਮੁਕਾਬਲਾ ਸਖਤ ਹੋ ਚੁੱਕਾ ਹੈ। ਬੰਨੀ ਹੋਈ ਬਾਂਹ ਹੈ, ਭਰੀਆਂ ਹੋਈਆਂ ਬਗਲਾਂ ਨੇ, ਹਲਕੀ ਜੀ ਕੈਂਚੀ ਲਾ ਲਈ ਹੈ। ਇੱਕ ਪਾਸੇ ਦੁਨੀਆ ਦਾ ਸਟਾਰ ਡਮਜਾਫੀ ਹੈ, ਲਓ ਦੂਸਰੇ ਪਾਸੇ ਗੁਰਪ੍ਰੀਤ ਧਨੌਲੇ ਵਾਲਾ ਮੈਦਾਨ ਦੇ ਵਿੱਚ ਡੱਕਿਆ ਗਿਆ ਹੈ। ਲੱਗਾ ਹੈ ਜ਼ੋਰ ਦੋਨੋਂ ਖਿਡਾਰੀਆਂ ਦਾ, ਜ਼ੋਰ ਬੇਸ਼ਰਮ ਹੈ। ਉਧਰ ਦਿੜਬੇ ਵਾਲਾ ਧੀਰਾ ਹੈ, ਮੈਦਾਨ ਦੇ ਵਿੱਚ ਗੋਪੀ ਹੈ। ਲਓ ਜੀ ਪੁਆਇੰਟ ਜਿਹੜਾ ਜਾਫੀ ਦਾ। ਅਗਲੀਆਂ ਟੀਮਾਂ ਕਾਲੋਕੇ ਤੇ ਫਤਿਹਗੜ੍ਹ ਛੰਨਾ ਪਹੁੰਚ ਗਏ ਜੀ। ਕੁਲਵੰਤ ਜੀ।
ਭਾਈ ਜੀ ਦੱਸੋ ਵੀ ਟੀਮਾਂ ਆ ਗਈਆਂ ਕਾਲੋਕੇ ਤੇ ਫਤਿਹਗੜ੍ਹ ਛੰਨਾ।
ਪਤਾ ਕਰੋ ਇਹਨਾਂ ਖਿਡਾਰੀਆਂ ਦੇ ਬਾਰੇ। ਕਾਲੋਕੇ ਤੇ ਫਤਿਹਗੜ੍ਹ ਛੰਨਾ ਪਹੁੰਚ ਜਾਣ ਦੋਨੋਂ, ਅਗਲਾ ਸੈਮੀਫਾਈਨਲ ਬੜਾ ਸ਼ਾਨਦਾਰ ਹੋਵੇਗਾ।
ਗੁਰਵਿੰਦਰ।
ਲਓ ਮੈਦਾਨ ਦੇ ਵਿੱਚ ਸ਼ੀਲੂ, ਸ਼ੀਲੂ ਕਬੱਡੀ ਪਾ ਰਿਹਾ, ਉਧਰ ਨਿੰਦੀ ਬੇਨੜੇ ਵਾਲਾ, ਪਰ ਸ਼ੀਲੂ ਬੜਾ ਟੈਕਨੀਕਲ ਖਿਡਾਰੀ ਹੈ, ਖੇਡ ਕਬੱਡੀ ਦਾ ਮਾਸਟਰਮਾਈਂਡ ਖਿਡਾਰੀ ਹੈ। ਜਿਵੇਂ ਬਿਹਾਰੀਪੁਰ ਦਾ ਕਹਿੰਦਾ, ਸੁਰਖਪੁਰ ਦਾ ਦੁੱਲਾ, ਇਹ ਵੀ ਨੌਜਵਾਨ ਤਜਰਬੇਕਾਰ ਖਿਡਾਰੀ, ਜਿਵੇਂ ਦਗਾਲ ਵਾਲਾ ਬਿੱਟੂ। ਲਓ ਇੱਥੋਂ ਵਾਲਾ ਸ਼ੀਰਾ ਕਈ ਦਾਅ ਲਾਉਂਦਾ ਇੱਕ ਜੱਫੇ ਦੇ। ਪੁਆਇੰਟ ਜਿਹੜਾ ਸ਼ੀਲੂ ਦਾ ਦਿੜਬਾ ਦੀ ਟੀਮ ਦੇ ਲਈ। ਅਗਲੀ ਕਬੱਡੀ ਬਿੰਦੂ, ਬਿੰਦਾ ਧਨੌਲੇ ਪਿੰਡ ਦਾ ਭਿੰਦਾ, ਬਿੰਦਾ ਪਾਉਣ ਦੇ ਵਾਸਤੇ ਫਿਰ ਵਾਧਾ ਹੋਇਆ। ਹੁਣ ਬਿੰਦੇ ਦੀ ਪਈ ਹੋਈ ਕਬੱਡੀ ਹੈ, ਵੇਖਾਂਗੇ ਵੀ ਕਿਹੜਾ ਜਾਫੀ ਮੁਕਾਬਲਾ ਕਰੇਗਾ ਦਿੜਬੇ ਦਾ। ਚਾਰੋਂ ਜਾਫੀ ਬਿਲਕੁਲ ਤਿਆਰ ਨੇ। darshan dirba, ਗੁਰਧਿਆਨ ਸਿੰਘ ਦਿੜਬੇ ਦਾ, ਬਹੁਤ ਵਧੀਆ ਸੱਜੇ ਖੱਬੇ ਘੇਰਦਾ ਹੋਇਆ, ਲੱਗਾ ਹੋਇਆ ਜ਼ੋਰ ਦੋਨੋਂ ਖਿਡਾਰੀਆਂ ਦਾ। ਇੱਕ ਪਾਸੇ ਧਿਆਨਾ, ਦੂਸਰੇ ਪਾਸੇ ਬਿੰਦਾ, ਹੱਥ ਜੋੜੀਆਂ ਹੋ ਗਈਆਂ ਨੇ। ਲਓ ਐਨ ਕਹਿੰਦੇ ਵੀ ਸਿੰਗ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਡਾਹ ਕੇ, ਸਿੰਗ ਫਸ ਗਏ ਕੁੰਡੀਆਂ ਦੇ। ਪੁਆਇੰਟ ਧਿਆਨੇ ਦਾ, ਧਿਆਨਾ ਖੜਿਆਲ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਹੈ, ਕੈਨੇਡਾ ਦੀ LCD ਜਿੱਤੀ ਹੈ। ਅਗਲੀਆਂ ਟੀਮਾਂ ਛੰਨਾ ਤੇ ਕਾਲੋਕੇ ਗਰਾਊਂਡ ਦੇ ਵਿੱਚ ਪਹੁੰਚ ਜਾਣ ਜੀ। ਕਲੱਬ ਦਾ ਹੁਕਮ ਹੈ ਕਾਲੋਕੇ ਤੇ ਫਤਿਹਗੜ੍ਹ ਛੰਨਾ ਗਰਾਊਂਡ ਦੇ ਵਿੱਚ ਪੁੱਜ ਜਾਣ।
ਨਾ 75 ਦੀਆਂ ਟੀਮਾਂ ਨੂੰ ਬੇਨਤੀ ਵੀ ਫਾਈਨਲ ਵਾਲੀਆਂ ਉਹ ਵੀ ਟੀਮਾਂ ਰੈਡੀ ਰਹਿਣ।
ਰਾਈਆ ਤੇ ਸ਼ੇਰੋਂ ਦੇ ਖਿਡਾਰੀਆਂ ਨੂੰ ਵੀ ਬੇਨਤੀ ਹੈ, ਸਾਡੇ ਕੁਲਵੰਤ ਕੰਤੀ ਜੀ ਬੇਨਤੀ ਕਰ ਰਹੇ ਨੇ, ਉਹ ਵੀ ਖਿਡਾਰੀ ਤਿਆਰ ਰਹਿਣਗੇ ਰਾਈਆ ਤੇ ਸ਼ੇਰੋਂ। ਲਓ ਮੈਦਾਨ ਦੇ ਵਿੱਚ ਅਗਲੀ ਕਬੱਡੀ ਦਿੜਬੇ ਦੇ ਰਾਜ ਦੀ, ਗੁਰਚਰਨ ਸਿੰਘ ਘੁਮਾਣ ਦਾ ਪੁੱਤਰ, ਘੁਮਾਣ ਪਰਿਵਾਰ ਦਾ ਖਿਡਾਰੀ ਕਬੱਡੀ ਪਾਉਂਦਾ ਹੋਇਆ ਪੁਆਇੰਟ ਲੈ ਕੇ ਵਾਪਸ ਆਇਆ। ਪੁਆਇੰਟ ਜਿਹੜਾ ਦਿੜਬਾ ਦੀ ਟੀਮ ਦੇ ਵਾਸਤੇ ਹੈ, ਰਾਜ ਝੋੜ ਦੇ ਲਈ ਜੁੜਦਾ ਹੋਇਆ। ਬਹੁਤ ਵਧੀਆ ਮੈਚ, ਸੈਮੀਫਾਈਨਲ ਦਾ ਮੈਚ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਜਿੱਤਣ ਵਾਲੀ ਟੀਮ ਫਾਈਨਲ ਦੇ ਵਿੱਚ ਪ੍ਰਵੇਸ਼ ਕਰੇਗੀ। ਬੈਸਟ ਰੇਡਰ ਤੇ ਜਾਫੀ ਨੂੰ ਯਾਮਾ ਦੇ ਮੋਟਰਸਾਈਕਲ ਦਿੱਤੇ ਜਾਣਗੇ, ਜਿੱਥੇ ਨਗਦ ਪ੍ਰਾਈਜ਼ ਉੱਥੇ ਯਾਮਾ ਦੇ ਮੋਟਰਸਾਈਕਲ ਹੋਣਗੇ। ਅੱਜ ਦੇ ਟੂਰਨਾਮੈਂਟ ਦੇ ਵਾਸਤੇ khushi duggan ਵਾਲਾ ਇੱਕ ਪਾਸੇ, ਦੂਸਰੇ ਪਾਸੇ ਗੁਰਪ੍ਰੀਤ ਸਿੰਘ ਧਨੌਲੇ ਵਾਲਾ ਜਾਨਦਾਰ ਖਿਡਾਰੀ ਮੈਦਾਨ ਦੇ ਵਿੱਚ ਪਈ ਰੇਡ। ਲਓ ਭਰੀਆਂ ਹੋਈਆਂ ਬਗਲਾਂ ਨੇ, ਲੱਗਾ ਹੋਇਆ ਜੋਰ ਮੈਦਾਨ ਦੇ ਵਿੱਚ khushi duggan ਵਾਲਾ। ਵਾਹ ਓਏ ਨੌਜਵਾਨਾਂ, ਪੁਆਇੰਟ ਜਾਫੀ ਦਾ, ਪੁਆਇੰਟ ਦੁੱਗਾ ਵਾਲੇ ਖੁਸ਼ੀ ਦਾ।
ਨਹੀਂ ਬਾਈ, ਕੋਈ ਨਾ ਕੋਈ ਨਾ ਕੋਈ ਨਾ, ਪੈਸੇ ਜਿਹਨੇ ਉਰੇ ਆ ਜਾ, ਸਾਡੇ ਕੋਲ ਆ ਜਾ ਕਰ ਯਾਰ, ਤੇਰਾ ਦੋ ਵਾਰੀ ਨਾ ਬੋਲਾਂਗੇ ਜੇ ਨਾ।
ਮੈਚ ਸਮਾਪਤ ਹੋ ਗਿਆ ਜੀ।
ਹਾਂਜੀ ਹਾਂਜੀ, ਆ ਜਾ, ਕੋਈ ਨਾ ਕੋਈ ਨਾ, ਕੋਈ ਨਾ ਕੋਈ ਨਾ ਜੋਸ਼ ਆ ਜਾਂਦਾ, ਅਸੀਂ ਮੰਨਦੇ ਆ।
ਜੋਸ਼ ਆ ਜਾਂਦਾ ਜੀ ਕੰਤੀ,
ਆ ਜਾ, ਕੋਈ ਨਾ, ਇੱਧਰ ਆ ਜਾ, ਇੱਧਰ ਆ ਜਾ, ਆ ਜਾ, ਸ਼ਾਬਾਸ਼। ਕੀ ਨਾਂ ਤੇਰਾ? ਉਰੇ ਆ ਜਾ, ਉਰੇ ਆ ਜਾ।
ਦਿੜਬਾ ਦੀ ਟੀਮ ਦੇ ਪੁਆਇੰਟ ਨੇ ਜਿਹੜੇ 15.5 ਨੇ।
ਹਾਂ, ਕੋਈ ਨਾ ਕੋਈ ਨਾ,
ਤੇ 10 ਪੁਆਇੰਟ ਨੇ ਧਨੌਲੇ ਦੇ ਜੀ।
ਦੋਸਤੋ, ਜਿਹੜਾ ਇਹ ਤੁਸੀਂ ਮੈਚ ਵੇਖ ਹੀ ਲਿਆ ਕਿ ਧਨੌਲੇ ਦੀ ਟੀਮ ਜਿਹੜੀ ਟੱਕਰ ਲੈਂਦੀ ਲੈਂਦੀ ਪਿੱਛੇ ਰਹਿ ਗਈ। ਇਸ ਮੈਚ ਦੇ ਵਿੱਚ raj jhakepal ਨੇ ਆਪਣਾ ਕੋਈ ਜ਼ੋਰ ਨਹੀਂ ਦਿਖਾਇਆ ਔਰ ਮੈਚ ਦੇ ਵਿੱਚ ਕਾਲੇ ਧਨੌਲੇ ਨੇ 6 ਰੇਡਾਂ ਪਾ ਕੇ 6 ਨੰਬਰ ਪ੍ਰਾਪਤ ਕੀਤੇ ਨੇ। ਬਿੰਦੀ ਧਨੌਲੇ ਨੇ 4 ਰੇਡਾਂ ਪਾ ਕੇ 1 ਨੰਬਰ ਪ੍ਰਾਪਤ ਕੀਤਾ ਔਰ ਗੁਰਪ੍ਰੀਤ ਧਨੌਲੇ ਨੇ 2 ਰੇਡਾਂ ਪਾ ਕੇ ਕੋਈ ਨੰਬਰ ਨਹੀਂ ਲਿਆ। ninidi benra ਨੇ 2 ਜੱਫੇ ਲਾ ਕੇ 2 ਨੰਬਰ ਪ੍ਰਾਪਤ ਕੀਤੇ ਨੇ ਔਰ ਧਨੌਲੇ ਦੀ ਜਿਹੜੀ ਟੀਮ ਸੀ ਉਹਦੇ ਟੋਟਲ ਸਕੋਰ 9 ਨੰਬਰ ਸੀ। ਇਸ ਤੋਂ ਇਲਾਵਾ ਦਿੜਬੇ 'ਚ ਖੇਡਦਿਆਂ ਹੋਇਆਂ raj jhot ਨੇ 7 ਰੇਡਾਂ ਪਾ ਕੇ 6.5 ਅੰਕ ਪ੍ਰਾਪਤ ਕੀਤੇ ਔਰ ਸ਼ੀਲੂ ਨੇ 5 ਰੇਡਾਂ ਪਾ ਕੇ 4 ਅੰਕ ਪ੍ਰਾਪਤ ਕੀਤੇ। ਖੁਸ਼ੀ ਨੇ 3 ਜੱਫੇ ਲਗਾਏ ਨੇ ਔਰ ਨਾਲ ਹੀ ਰਣੀਏ ਤੇ ਧਿਆਨੇ ਨੇ ਇੱਕ ਇੱਕ ਜੱਫਾ ਲਾ ਕੇ 2 ਅੰਕ ਟੋਟਲ ਕੀਤੇ ਨੇ ਔਰ ਪੂਰੀ ਟੀਮ ਦਾ ਜਿਹੜਾ ਸਕੋਰ ਉਹ 15.5 ਅੰਕ ਰਿਹਾ ਤੇ ਆਸਾਨੀ ਨਾਲ ਦਿੜਬਾ ਫਾਈਨਲ ਮੈਚ ਵਿੱਚ ਪ੍ਰਵੇਸ਼ ਕਰ ਗਈ। ਇਸ ਤੋਂ ਇਲਾਵਾ ਦੋਸਤੋ, ਅਸੀਂ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਵੀਡੀਓ ਅਵੇਲੇਬਲ ਕਰਾਉਂਦੀਆਂ ਰਹਿਣੀਆਂ। ਇਹ ਦੋ ਵੀਡੀਓ ਅਸੀਂ ਤੁਹਾਡੇ ਲਈ ਸ਼ਾਰਟ ਲਿਸਟ ਕੀਤੀਆਂ ਨੇ, ਇਹਨਾਂ ਚੋਂ ਤੁਸੀਂ ਕਲਿੱਕ ਕਰਕੇ ਵੇਖ ਸਕਦੇ ਹੋ। ਸਾਡੇ YouTube channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਹੈ ਔਰ ਨਾਲ ਹੀ ਦੋਸਤੋ ਤੁਹਾਨੂੰ ਇੱਕ ਰਿਕੁਐਸਟ ਹੈ ਕਿ Facebook ਉੱਤੇ ਸਾਡਾ ਜਿਹੜਾ ਪੇਜ ਹੈ Kabaddi365.com, ਉਹਨੂੰ ਲਾਈਕ ਵੀ ਜ਼ਰੂਰ ਕਰੋ ਔਰ ਉਹਦੇ ਤੇ ਤੁਸੀਂ ਜਾ ਕੇ ਸਾਨੂੰ ਇਨਬਾਕਸ ਜਾਂ ਕੋਈ ਮੈਸੇਜ ਵੀ ਕਰ ਸਕਦੇ ਹੋ, ਜਿਹਦੇ ਥਰੂ ਤੋਂ ਅਗਰ ਤੁਹਾਡੇ ਕੋਈ ਵਿਚਾਰ ਨੇ, ਤੁਸੀਂ ਸਾਨੂੰ ਕੁਝ ਦੱਸਣਾ ਚਾਹੁੰਦੇ ਹੋ ਇਹਨਾਂ ਮੈਚਸ ਦੇ ਬਾਰੇ 'ਚ ਜਾਂ ਸਾਡੇ ਲਈ ਕੋਈ ਸੁਝਾਅ, ਤਾਂ ਉਹ ਵੀ ਤੁਸੀਂ ਸਾਨੂੰ ਭੇਜ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।